ਲਓ ਜੀ, ਨੈਣਾ ਦੇਵੀ ਤੋਂ ਮਾਤਾ ਤੋਂ ਆ ਗਏ ਸੀ ਹੁਣ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਦਰਸ਼ਨ ਕਰਕੇ ਜਾਵਾਂਗੇ ਬਾਬਾ ਬੁੱਢਣ ਸ਼ਾਹ ਤੇ ਬਾਬਾ ਗੁਰਦਿੱਤਾ ਜੀ, ਕੀਰਤਪੁਰ ਸਾਹਿਬ ਤੇ ਅੱਗੇ ਜਾ ਕੇ ਵਿਛੋੜਾ ਸਾਹਿਬ। ਜੇ ਟਾਈਮ ਲੱਗਿਆ ਤਾਂ ਚਮਕੌਰ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਲਓ, ਚੜ੍ਹਾਈ ਚੜ੍ਹ ਕੇ ਅਸੀਂ ਹੁਣ ਪਹੁੰਚ ਗਏ ਹਾਂ ਜੀ ਉੱਪਰ, ਤੇ ਉੱਪਰੋਂ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਉਸ ਤੋਂ ਪਹਿਲਾਂ ਅਸੀਂ ਹੁਣ ਆਪਣੇ ਬੈਗ ਜਮ੍ਹਾਂ ਕਰਾਵਾਂਗੇ, ਜੋੜੇ ਜਮ੍ਹਾਂ ਕਰਾਵਾਂਗੇ ਤੇ ਉਹ ਤੋਂ ਬਾਅਦ 'ਚ ਫਿਰ ਉੱਪਰ ਜਾਵਾਂਗੇ। ਇੱਥੇ ਪਹਿਲਾਂ ਇਹਨਾਂ ਨੇ ਇੱਕ ਪੁਲ ਵੀ ਬਣਾਇਆ ਸੀਗਾ ਲੋਹੇ ਜਿਹੇ ਦਾ, ਹੁਣ ਦੁਬਾਰਾ ਫੇਰ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਮੇਰੇ ਹਿਸਾਬ ਨਾਲ ਕੋਈ ਹੋਰ ਨਕਸ਼ੇ ਦੇ ਹਿਸਾਬ ਨਾਲ ਹੁਣੇ ਪਾਉਣਗੇ। ਤੇ ਨਵਾਂ ਉੱਧਰ ਲੰਗਰ ਸਾਹਿਬ, ਸੌਰੀ, ਜੋੜਾ ਘਰ ਵੀ ਨਵਾਂ ਉੱਧਰ ਪਰਲੀ ਸਾਈਡ ਉਹ ਗੁਰਦੁਆਰਾ ਸਾਹਿਬ ਦੇ ਨਾਲ ਬਣਿਆ ਹੋਇਆ। ਇੱਧਰ ਹੁਣ ਬੈਗ ਜਮ੍ਹਾਂ ਕਰਾਵਾਂਗੇ ਜੀ। ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ, ਜੋ ਤੁਸੀਂ ਦਰਸ਼ਨ ਕਰ ਰਹੇ ਹੋ ਸਾਹਮਣੇ। ਤੇ ਇੱਧਰ ਜੋ ਆਹ ਬਿਲਡਿੰਗ ਬਣੀ ਹੈ, ਇਹਦੇ ਵਿੱਚ ਬਣ ਗਿਆ ਨਵਾਂ ਜੋੜਾ ਘਰ। ਜਿਹੜੀਆਂ ਸੰਗਤਾਂ ਨੂੰ ਨਹੀਂ ਪਤਾ ਹੈਗਾ, ਉਹ ਕਈ ਵਾਰੀ ਬਾਹਰ ਹੀ, ਉਹ ਦੇਖੋ ਤੁਹਾਡੇ ਸਾਹਮਣੇ ਉਹ ਜੁੱਤੀਆਂ ਦਾ ਢੇਰ ਲੱਗਿਆ ਪਿਆ ਵਾ। ਜੇ ਤੁਸੀਂ ਇੱਧਰ ਵੀ ਦੇਖੋ ਤਾਂ ਇੱਧਰ ਵੀ ਜੁੱਤੀਆਂ ਦਾ ਢੇਰ ਲੱਗਿਆ ਪਿਆ ਵਾ ਪੌੜੀਆਂ ਦੇ ਮੂਹਰੇ। ਤੇ ਇੱਥੋਂ ਫਿਰ ਲੋਕ ਜੁੱਤੀਆਂ ਤੇ ਬੂਟ ਚੱਕ ਕੇ ਚੋਰੀ ਕਰਕੇ ਲੈ ਜਾਂਦੇ। ਇਸ ਤੋਂ ਬਿਹਤਰ ਆ ਵੀ ਤੁਸੀਂ ਆਹ ਸਾਹਮਣੇ ਬਹੁਤ ਸੁੰਦਰ, ਬਹੁਤ ਵੱਡਾ ਖੁੱਲ੍ਹਾ ਜੋੜਾ ਘਰ ਬਣਿਆ ਹੋਇਆ ਵਾ, ਉੱਥੇ ਤੁਸੀਂ ਜਮ੍ਹਾਂ ਕਰਾਓ ਆਪਣੇ ਸ਼ੂ ਵਗੈਰਾ, ਚੱਪਲਾਂ ਵਗੈਰਾ ਤੇ ਟੋਕਨ ਲਓ ਤੇ ਅੰਦਰ ਜਾਓ ਬੇਫਿਕਰੀ ਨਾਲ। ਜੋ ਜੋੜੇ ਜਮ੍ਹਾਂ ਕਰਾਉਣ ਲਈ ਮੈਂ ਤੁਹਾਨੂੰ ਬੇਨਤੀ ਕੀਤੀ ਹੈ, ਤਾਂ ਕੀਤੀ ਆ ਕਿਉਂਕਿ ਇਸ ਤੋਂ ਪਹਿਲਾਂ ਅਸੀਂ ਇੱਥੇ ਆਏ ਸੀਗੇ ਤਕਰੀਬਨ ਮਾਰਚ ਮਹੀਨੇ 'ਚ, ਤੇ ਮੈਂ ਇਸੇ ਜਗ੍ਹਾ 'ਤੇ ਸਾਹਮਣੇ ਸਾਹਮਣੇ ਖੜ੍ਹਾ ਸੀ ਇਸੇ ਜਗ੍ਹਾ 'ਤੇ। ਔਰ ਇੱਥੇ ਸਾਡੇ ਕੁਝ ਉੱਧਰੋਂ ਗੁਜਰਾਤ ਤੋਂ ਆਏ ਹੋਏ ਸੀ ਵੀਰ 7-8, ਤੇ ਉਹ ਇੱਥੇ ਆਏ ਤੇ ਉਹਨਾਂ ਨੇ ਸ਼ੂ ਲਾਹ ਕੇ ਆਪਦੇ ਇੱਥੇ ਰੱਖ ਤੇ, ਬਿਲਕੁਲ ਨਵੇਂ ਬੂਟ। ਮੇਰੇ ਸਾਹਮਣੇ ਉੱਥੇ ਇੱਕ ਆਇਆ ਪਰਸਨ, ਹੁਣ ਮੈਂ ਉਹਨੂੰ ਚੋਰ ਸ਼ਬਦ ਨਾਲ ਸੰਬੋਧਨ ਨਹੀਂ ਕਰਨਾ ਚਾਹੁੰਦਾ, ਅਤੇ ਉਹ ਇੱਥੇ ਆਇਆ ਅਤੇ ਮੇਰੇ ਦੇਖਦੇ ਦੇਖਦੇ ਉਹਨੇ ਲਿਫਾਫੇ 'ਚ ਦੋ ਜੋੜੇ ਉਹਨਾਂ ਦੇ ਪਾਏ ਅਤੇ ਚੱਕ ਕੇ ਲੈ ਗਿਆ, ਜੋ ਕਿ ਬਹੁਤ ਹੀ ਸ਼ਰਮਨਾਕ ਗੱਲ ਆ। ਅਤੇ ਹੁਣ ਦੇਖਣ ਵਾਲਾ ਜੋ ਉੱਥੇ ਗੁਜਰਾਤ ਤੋਂ ਇੱਥੇ ਦੇਖਣ ਆਏ ਆ, ਦਰਸ਼ਨ ਕਰਨ ਆਏ ਆ, ਉਹ ਇਹ ਸੋਚੂਗਾ ਕਿ ਇੱਥੇ ਗੁਰਦੁਆਰਾ ਸਾਹਿਬ ਆਏ ਅਸੀਂ, ਸਾਡੇ ਜੋੜੇ ਚੱਕੇ ਗਏ। ਅਤੇ ਸਿੱਖ ਸੰਗਤਾਂ ਲਈ ਸ਼ਰਮਿੰਦਗੀ ਦੀ ਗੱਲ ਆ। ਪਰ ਕੀਤਾ ਉਹ ਜੋ ਮਤਲਬ ਸੀਗਾ ਕਾਰਵਾਈ, ਉਹ ਸੀਗਾ ਭਈਆ ਬੰਦਾ, ਜਿਹਨੂੰ ਆਪਾਂ ਪ੍ਰਵਾਸੀ ਕਹਿ ਦਿੰਦੇ ਹਾਂ। ਸੋ ਇਸੇ ਕਰਕੇ ਤੁਹਾਨੂੰ ਕਿਹਾ ਵੀ ਜੋੜੇ ਆਪਦੇ ਜਮ੍ਹਾਂ ਕਰਾਓ। ਅਤੇ ਇੱਧਰ ਜੋ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਥੇ ਕੜਾਹ ਪ੍ਰਸ਼ਾਦ ਦੀ ਪਰਚੀ ਲਓ ਅਤੇ ਦੇਗ ਕਰਾਓ ਆਪਣੀ, ਜੋ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਜਿੰਨੇ ਦੀ ਵੀ। ਅਤੇ ਉਹ ਸਾਹਮਣੇ ਜੋ ਇਮਾਰਤ ਤੁਸੀਂ ਦੇਖ ਰਹੇ ਹੋ, ਉੱਥੇ ਥੱਲੇ ਜਾ ਕੇ ਗੁਰੂ ਕਾ ਲੰਗਰ ਆ, ਖੁੱਲ੍ਹੇ ਗੁਰੂ ਕਾ ਲੰਗਰ ਤੁੱਟ ਵਰਤਦੇ ਆ ਹਰ ਸਮੇਂ। ਅਤੇ ਆਹ ਜੋ ਸੁੰਦਰ ਬਿਲਡਿੰਗ ਤੁਸੀਂ ਦੇਖ ਰਹੇ ਹੋ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀ। ਹੁਣ ਆਪਾਂ ਅੰਦਰ ਜਾ ਕੇ, ਅੰਦਰ ਵੈਸੇ ਫੋਨ ਅਲਾਊਡ ਤਾਂ ਹੈ ਨਹੀਂ ਗਾ, ਮੈਂ ਤੁਹਾਨੂੰ ਬਾਹਰੋਂ ਬਾਹਰੋਂ ਦਰਸ਼ਨ ਕਰਵਾਊਂਗਾ, ਜੇ ਅੰਦਰ ਥੋੜ੍ਹੀ ਜਿਹੀ ਕਲਿੱਪ ਬਣ ਗਈ ਆਪਣੀ ਤਾਂ ਬਣਾ ਵੀ ਲਵਾਂਗੇ। ਅਤੇ ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਵਿੱਤਰਤਾ ਨੂੰ ਮੁੱਖ ਰੱਖਦਿਆਂ ਸਿਰ ਢੱਕ ਕੇ, ਜਰਾਬਾਂ ਉਤਾਰ ਕੇ ਅਤੇ ਪੈਰ ਧੋ ਕੇ ਅੰਦਰ ਜਾਓ। ਸੋ ਤੁਸੀਂ ਸਾਹਮਣੇ ਦੇਖ ਸਕਦੇ ਹੋ ਜੋ ਆਪਣੇ ਵੀਰ ਜੀ। ਸੋ ਹੁਣ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ ਜੀ ਅੰਦਰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ। ਸੋ ਅੰਦਰੋਂ ਵੈਸੇ ਵੀਡੀਓ ਅਲਾਊਡ ਨਹੀਂ ਹੈਗੀ, ਪਰ ਮੈਂ ਥੋੜ੍ਹਾ ਬਹੁਤਾ ਤੁਹਾਨੂੰ ਜੋ ਅੰਦਰ ਦਾ ਦ੍ਰਿਸ਼ ਆ ਉਹ ਜ਼ਰੂਰ ਦਿਖਾਉਣਾ ਚਾਹੂੰਗਾ। ਸੋ ਹੁਣ ਦਰਸ਼ਨ ਕਰਨ ਚੱਲਦੇ ਹਾਂ ਆਪਾਂ ਅੰਦਰ, ਤੁਸੀਂ ਵੀ ਸਾਡੇ ਨਾਲ ਦਰਸ਼ਨ ਕਰੋ ਕੇਸਗੜ੍ਹ ਸਾਹਿਬ ਜੀ ਦੇ। ਸੋ ਆਪਾਂ ਹੁਣ ਐਂਟਰੈਂਸ 'ਤੇ ਆ ਚੁੱਕੇ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ 'ਤੇ ਜੋ ਪੰਜ ਪਿਆਰਿਆਂ ਦੇ ਨਾਂ ਲਿਖੇ ਹੋਏ ਆ, ਅਤੇ ਜੋ ਪੰਜ ਮਹਾਰਾਜ ਜੀ ਨੇ ਕਟਾਰ, ਕਰਪਾ, ਬਰਛਾ, ਨਾਗਣੀ, ਬੰਦੂਕ, ਸੈਫ, ਇਹ ਜੋ ਹਥਿਆਰ ਗੁਰੂ ਸਾਹਿਬ ਜੀ ਵਰਤਦੇ ਸਨ ਸ਼ਸਤਰ, ਉਹ ਨੇ ਸ਼ਮਸ਼ੀਰ, ਬਰਛਾ, ਬਰਛੀ, ਢਾਲ। ਇਹ ਪੰਜ ਪਿਆਰਿਆਂ ਦੇ ਨਾਂ ਨੇ ਜੋ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਛਕਾ ਕੇ ਸਿੰਘ ਸਜਾਏ ਸਨ। ਅਤੇ ਥੱਲੇ ਜੋ ਗੁਰੂ ਸਾਹਿਬ ਜੀ ਦੇ ਸ਼ਸਤਰ ਇੱਥੇ ਪਏ ਨੇ, ਉਹਨਾਂ ਦੇ ਨਾਮ ਲਿਖੇ ਹੋਏ ਹਨ ਜੋ ਅੰਦਰ ਸ਼ੋਭਿਤ ਹਨ। ਸੋ ਆਪਾਂ ਹੁਣ ਅੰਦਰ ਦਾਖਲ ਹੋ ਚੁੱਕੇ ਹਾਂ। ਮੈਂ ਪਹਿਲਾਂ ਇੱਥੋਂ ਤੁਹਾਨੂੰ ਜੋ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੀ ਖੂਬਸੂਰਤ ਇਮਾਰਤ ਹੈ ਉਹ ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ। ਦਰਸ਼ਨ ਕਰੋ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ। ਸੋ ਇੱਥੇ ਜੋ ਆਪਾਂ ਦੇਗ ਕਰਵਾਉਂਦੇ ਹਾਂ ਕੜਾਹ ਪ੍ਰਸ਼ਾਦ ਦੀ, ਉਹ ਇੱਥੇ ਕਿਰਪਾਨ ਭੇਟ ਇੱਥੇ ਭੋਗ ਲਾਇਆ ਜਾਂਦਾ ਹੈ। ਅਤੇ ਬਾਕੀ ਆਪਾਂ ਐਂਟਰੈਂਸ 'ਤੇ ਖੜ੍ਹੇ ਹਾਂ, ਅੰਦਰ ਫੋਨ ਅਲਾਊਡ ਨਹੀਂ, ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਜੋ ਇੱਥੇ ਲਿਖਿਆ ਹੋਇਆ ਹੈ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਅੰਦਰ ਫੋਨ ਬੰਦ ਕਰਕੇ ਰੱਖੋ।
ਸੋ ਹੁਣ ਆਪਾਂ ਅੰਦਰ ਪਹੁੰਚ ਚੁੱਕੇ ਹਾਂ ਤੇ ਤੁਸੀਂ ਖੂਬਸੂਰਤ ਪਾਲਕੀ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਨਿਰੰਤਰ ਜੋ ਇੱਥੇ ਕੀਰਤਨ ਆ ਉਹ ਚੱਲਦਾ ਰਹਿੰਦਾ ਹੈ ਤੇ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਰਹਿੰਦੀਆਂ ਹਨ। ਸੋ ਹੁਣ ਅਸੀਂ ਦਰਸ਼ਨ ਕਰਕੇ ਬਾਹਰ ਆ ਚੁੱਕੇ ਹਾਂ ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਜੋ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ। ਤੇ ਹੁਣ ਅਸੀਂ ਬਾਹਰ ਆ ਚੁੱਕੇ ਹਾਂ ਤੇ ਇਸ ਤੋਂ ਬਾਅਦ ਪ੍ਰਸ਼ਾਦ ਲਵਾਂਗੇ ਤੇ ਤੁਹਾਨੂੰ ਲੰਗਰ ਹਾਲ ਦਾ ਵੀ ਦਿਖਾਵਾਂਗੇ ਅਸੀਂ ਬਿਲਡਿੰਗ ਤੇ ਉੱਧਰ ਆਪਣੇ ਦੱਸਾਂਗੇ ਤੁਹਾਨੂੰ ਕਿੱਧਰ ਦੀ ਤੁਸੀਂ ਜਾ ਸਕਦੇ ਹੋ। ਸੋ ਅਸੀਂ ਹੁਣ ਕੇਸਗੜ੍ਹ ਸਾਹਿਬ, ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਬਾਹਰ ਆ ਚੁੱਕੇ ਹਾਂ। ਤਾਂ ਅਸੀਂ ਅੰਦਰ ਤੁਹਾਨੂੰ ਅਸੀਂ ਦਰਸ਼ਨ ਕਰਾਏ, ਉਹ ਵੀ ਅਸੀਂ ਸਿੰਘ ਸਾਹਿਬ ਤੋਂ ਇਜਾਜ਼ਤ ਲਈ ਆ, ਤਾਂ ਉਹਨਾਂ ਨੇ ਸਾਨੂੰ ਥੋੜ੍ਹਾ ਸ਼ੋਰਟ ਲੈਣ ਦਿੱਤਾ ਉਹ, ਕਿਉਂਕਿ ਅੰਦਰ ਕੈਮਰਾ ਬਿਲ ਔਰ ਫੋਨ ਅਲਾਊਡ ਨਹੀਂ ਬਿਲਕੁਲ, ਕਿਉਂਕਿ ਲੋਕ ਫਿਰ ਇੱਥੇ ਫੋਟੋਗ੍ਰਾਫੀ ਕਰਨ ਨੂੰ ਨਹੀਂ ਹਟਦੇ ਹੈਗੇ, ਵੀਡੀਓ ਬਣਾਉਣ ਨੂੰ ਨਹੀਂ ਹਟਦੇ ਤੇ ਥੋੜ੍ਹਾ ਡਿਸਟਰਬੈਂਸ ਪੈਦਾ ਹੁੰਦੀ ਆ। ਸੋ ਆਹ ਤੁਸੀਂ ਦੇਖ ਸਕਦੇ ਹੋ ਜੋ ਸੰਗਤਾਂ ਨੇ ਬਾਹਰ ਆ ਕੇ ਆਪਣੇ ਆਪਣੇ ਜੋ ਕੈਮਰਿਆਂ ਦੇ ਫੋਨਾਂ ਦੇ ਵਿੱਚ ਆਪਣੇ ਜੋ ਯਾਦਗਾਰ ਤਸਵੀਰਾਂ ਉਹ ਕੈਪਚਰ ਕਰ ਰਹੇ ਨੇ। ਸੋ ਬਾਹਰ ਆ ਕੇ ਇੱਥੋਂ ਕੜਾਹ ਪ੍ਰਸ਼ਾਦ ਸੰਗਤਾਂ ਜੋ ਪ੍ਰਾਪਤ ਕਰਦੀਆਂ ਹਨ, ਜੋ ਦੇਗ ਕੜਾਹ ਪ੍ਰਸ਼ਾਦ ਦੀ ਬਣੀ ਹੁੰਦੀ ਹੈ ਉਹ ਉੱਥੋਂ ਪ੍ਰਾਪਤ ਕਰਦੀਆਂ ਹਨ। ਅਤੇ ਆਹ ਬਾਹਰ ਜਾਣ ਦਾ ਰਸਤਾ ਹੈ ਅਤੇ ਇੱਥੋਂ ਬਾਹਰ ਜਾ ਕੇ ਜੋ ਵੀ ਸੰਗਤਾਂ ਨੂੰ ਭੋਜਨ ਪ੍ਰਸ਼ਾਦੇ ਦੀ ਜ਼ਰੂਰਤ ਹੈ ਉਹ ਲੰਗਰ ਹਾਲ ਦੇ ਵਿੱਚ ਜਾ ਕੇ ਭੋਜਨ ਪ੍ਰਸ਼ਾਦਾ ਛਕਦੀਆਂ ਹਨ। ਅਤੇ ਸਾਹਮਣੇ ਤੁਸੀਂ ਜੋ ਦੇਖ ਸਕਦੇ ਹੋ ਉੱਧਰ ਦੀ ਅਸੀਂ ਐਂਟਰ ਕੀਤਾ ਸੀਗਾ ਅਤੇ ਆਹ ਐਗਜ਼ਿਟ ਆ ਇੱਧਰ ਦੀ। ਅਤੇ ਕੇਸਗੜ੍ਹ ਸਾਹਿਬ ਦੇ ਅਸੀਂ ਬਿਲਕੁਲ ਬਾਹਰ ਦਰਸ਼ਨ ਕਰਕੇ ਆ ਚੁੱਕੇ ਹਾਂ, ਤੁਸੀਂ ਵੀ ਦਰਸ਼ਨ ਕਰ ਰਹੇ ਹੋ ਤਖ਼ਤ ਸ੍ਰੀ ਕੇਸਗੜ੍ਹ। ਸੋ ਹੁਣ ਅਸੀਂ ਬਾਹਰ ਪਹੁੰਚ ਚੁੱਕੇ ਹਾਂ ਅਤੇ ਇੱਥੇ ਇੱਕ ਤੁਹਾਨੂੰ ਮੈਂ ਹੋਰ ਇੰਪੋਰਟੈਂਟ ਚੀਜ਼ ਦਿਖਾਉਣਾ ਚਾਹੁੰਦਾ ਵਾਂ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿੱਚ ਹੇਠ ਲਿਖੇ ਕੱਪੜੇ ਪਾ ਕੇ ਅੰਦਰ ਆਉਣਾ ਸਖਤ ਮਨ੍ਹਾ ਹੈ। ਸੋ ਇੱਥੇ ਹਰ ਤਰ੍ਹਾਂ ਦੇ ਜੋ ਨੋਟਿਸ ਬੋਰਡ ਪ੍ਰੋਪਰ ਤਰੀਕੇ ਨਾਲ ਲੱਗੇ ਹੋਏ ਹਨ। ਟੋਪੀ, ਛੋਟੇ ਕੱਪੜੇ, ਨਿੱਕਰ, ਮਿਨੀ ਸਕਰਟ, ਬਰਮੂਡਾ, ਕੈਪਰੀ, ਫਟੀ ਫਟੀ ਜੀਨਸ ਆਦਿ ਇੱਥੇ ਸਾਰਾ ਕੁਛ ਹੀ ਮਤਲਬ ਮਨਾਹੀ ਹੈ। ਪਾ ਕੇ ਆਉਣਾ ਦਰਬਾਰ ਸਾਹਿਬ ਵਿੱਚ ਜਾਣ ਤੋਂ ਫਿਰ ਉਹ ਸਾਹਮਣੇ ਸਿੰਘ ਸਾਹਿਬ ਡਿਊਟੀ 'ਤੇ ਬੈਠੇ ਆ, ਉਹ ਉੱਥੇ ਗੇਟ 'ਤੇ ਹੀ ਰੋਕ ਦਿੰਦੇ ਆ, ਜੋ ਤੁਸੀਂ ਦੇਖ ਸਕਦੇ ਹੋ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੋ ਮੈਂ ਪਹਿਲਾਂ ਵੀ ਤੁਹਾਨੂੰ ਦਿਖਾ ਚੁੱਕਿਆ ਵਾਂ, ਇਹ ਸਾਹਮਣੇ ਜੋ ਬਿਲਡਿੰਗ ਬਣੀ ਹੋਈ ਹੈ ਇਹਦੇ ਬਿਲਕੁਲ ਨੀਚੇ ਥੱਲੇ ਉਤਰ ਕੇ ਜਾਣਾ ਪੈਂਦਾ ਹੈ ਅਤੇ ਥੱਲੇ ਲੰਗਰ ਹਾਲ ਵਿੱਚ ਲੰਗਰ 24 ਘੰਟੇ ਅਤੁੱਟ ਵਰਤਦਾ ਹੈ। ਜੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਥੇ ਠੰਡੇ ਪਾਣੀ ਦੀ ਜੋ ਛਬੀਲ ਹਰ ਵਕਤ ਚੱਲਦੀ ਰਹਿੰਦੀ ਹੈ, ਗਰਮੀ ਸਰਦੀ ਵਿੱਚ ਹਰ ਵਕਤ ਜਲ ਤੁਸੀਂ ਇੱਥੋਂ ਛਕ ਸਕਦੇ ਹੋ। ਸੇਵਾਦਾਰ ਹਰ ਵਕਤ ਇੱਥੇ ਮੌਜੂਦ ਰਹਿੰਦੇ ਹਨ।
ਸੋ ਇੱਥੇ ਜੋ ਬੀੜੀ, ਸਿਗਰਟ, ਜਰਦਾ, ਤੰਬਾਕੂ ਆਦਿ ਉਹ ਵੀ ਸਭ ਚੀਜ਼ਾਂ ਦੀ ਮਨਾਹੀ ਹੈ। ਸੋ ਨਾਲ ਦੀ ਨਾਲ ਜੋ ਸਿੰਘ ਸਾਹਿਬ ਬੈਠੇ ਆ, ਇਹ ਵੀ ਦੱਸ ਰਹੇ ਆ ਸੰਗਤਾਂ ਨੂੰ ਨੰਗੇ ਸਿਰ ਅੰਦਰ ਜਾਣਾ ਬਿਲਕੁਲ ਮਨਾ ਹੈ, ਚਾਹੇ ਕੋਈ ਬੱਚਾ ਹੈ ਚਾਹੇ ਕੋਈ ਵੱਡਾ ਹੈ। ਸੋ ਆ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਰੁਮਾਲ ਔਰ ਰੁਮਾਲਾ ਸਾਹਿਬ ਰੱਖੇ ਹੋਏ ਹਨ। ਇੱਥੋਂ ਤੁਸੀਂ ਇਹ ਪ੍ਰਾਪਤ ਕਰਕੇ ਆਪਣੇ ਸਿਰ 'ਤੇ ਬੰਨ੍ਹ ਕੇ ਅੰਦਰ ਜਾ ਸਕਦੇ ਹੋ, ਨੰਗੇ ਸਿਰ ਤੁਸੀਂ ਅੰਦਰ ਨਹੀਂ ਜਾ ਸਕਦੇ। ਸੋ ਸਿੰਘ ਸਾਹਿਬ ਇੱਥੇ ਡਿਊਟੀ 'ਤੇ ਹਰ ਵਕਤ ਆਪਣੀਆਂ ਆਪਣੀਆਂ ਡਿਊਟੀਆਂ ਜੋ ਨਿਭਾਉਂਦੇ ਰਹਿੰਦੇ ਹਨ। ਇਹ ਇੱਧਰ ਜੋ ਤੁਹਾਨੂੰ ਪਹਿਲਾਂ ਮੈਂ ਦਿਖਾਇਆ ਠੰਡੇ ਜਲ ਦਾ ਇੱਧਰ ਕਾਊਂਟਰ ਬਣਿਆ ਹੋਇਆ, ਬੀਬੀਆਂ ਔਰ ਵੀਰ ਨੌਜਵਾਨ ਸੇਵਾ ਕਰ ਰਹੇ ਹਨ। ਸੋ ਇੱਧਰ ਥੱਲੇ ਜਾ ਕੇ ਜੋ ਲੰਗਰ ਹਾਲ ਦੀ ਇਮਾਰਤ ਹੈ, ਇੱਧਰ ਰੈਂਪ ਵੀ ਬਣਿਆ ਹੋਇਆ ਹੈ ਸਾਹਮਣੇ, ਜਿੱਧਰ ਵੀ ਤੁਸੀਂ ਜਾਣਾ ਚਾਹੁੰਦੇ ਹੋ ਜਾ ਸਕਦੇ ਹੋ, ਅਤੇ ਇੱਧਰ ਨਾਲ ਹੀ ਪੌੜੀਆਂ ਵੀ ਜਾਂਦੀਆਂ ਹਨ। ਸੋ ਇੱਥੋਂ ਥੱਲੇ ਉਤਰ ਕੇ ਤੁਸੀਂ ਲੰਗਰ ਹਾਲ ਵੱਲ ਜਾ ਸਕਦੇ ਹੋ, ਭੋਜਨ ਪ੍ਰਸ਼ਾਦਾ, ਚਾਹ ਪਾਣੀ ਜੋ ਵੀ ਛਕਣਾ ਛਕ ਸਕਦੇ ਹੋ। ਸੋ ਇੱਧਰ ਤੁਸੀਂ ਹੁਣ ਆਪਾਂ ਪਹੁੰਚ ਚੁੱਕੇ ਹਾਂ ਲੰਗਰ ਹਾਲ ਦੇ ਵਿੱਚ, ਅਤੇ ਲੰਗਰ ਹਾਲ ਤੋਂ ਸਾਹਮਣੇ ਜਿਵੇਂ ਤੁਸੀਂ ਦੇਖ ਸਕਦੇ ਹੋ ਸੰਗਤਾਂ ਸਾਫ਼ ਇੱਥੋਂ ਧੋਤੇ ਹੋਏ ਬਰਤਨ ਆਪ ਲੈ ਸਕਦੀਆਂ ਹਨ ਜਾਂ ਸੇਵਾਦਾਰ ਵੀ ਦਿੰਦੇ ਹਨ, ਅਤੇ ਪੰਗਤਾਂ ਵਿੱਚ ਬੈਠ ਕੇ ਉੱਧਰ ਲੰਗਰ ਛਕ ਸਕਦੇ ਹੋ ਤੁਸੀਂ। ਅਤੇ ਇੱਧਰ ਜੋ ਸਾਹਮਣੇ ਚਾਹ ਦਾ ਲੰਗਰ ਚੱਲਦਾ ਹੈ, ਜੋ ਪ੍ਰਸ਼ਾਦੇ ਔਰ ਚਾਹ ਦਾ ਲੰਗਰ ਨਿਰੰਤਰ ਇੱਥੇ ਚੱਲਦਾ ਰਹਿੰਦਾ ਹੈ। ਤੁਸੀਂ ਜਦੋਂ ਮਰਜ਼ੀ ਆਓ, ਲੰਗਰ ਖੁੱਲ੍ਹਾ, ਪੇਟ ਭਰ ਕੇ ਆਪਣਾ ਲੰਗਰ ਛਕ ਸਕਦੇ ਹੋ। ਹਾਂਜੀ, ਸੋ ਆਹ ਜੋ ਤੁਹਾਨੂੰ ਹੁਣ ਇਮਾਰਤ ਅਸੀਂ ਦਿਖਾ ਰਹੇ ਹਾਂ, ਇਹ ਬਹੁਤ ਹੀ ਵੱਡੀ ਇੱਥੇ ਵਿਸ਼ਾਲ ਜੋ ਸਰਾਂ ਬਣੀ ਹੋਈ ਹੈ, ਜਿੱਥੇ ਕਿ ਯਾਤਰੂ ਆ ਕੇ ਠਹਿਰਦੇ ਹਨ। ਕਮਰੇ ਬਣੇ ਹੋਏ ਹਨ, ਕਮਰੇ ਆਪਣੇ ਲੈਂਦੇ ਹਨ ਅਤੇ ਆਪਣਾ ਇੱਥੇ ਰਿਹਾਇਸ਼ ਕਰਦੇ ਹਨ ਅਤੇ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਨ। ਸੋ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਕਮਰੇ ਲੈਣ ਲਈ, ਬੁਕਿੰਗ ਕਰਾਉਣ ਲਈ ਜੋ ਆਹ ਸਾਰੇ ਇਕੱਤਰ ਹੋਈ ਹੈ ਸੰਗਤ। ਇਹ ਸਾਹਮਣੇ ਇੱਧਰ ਜੋ ਦਫ਼ਤਰ ਹੈ, ਇੱਥੇ ਤੁਸੀਂ ਕਮਰੇ ਆਪਣੇ ਆਧਾਰ ਕਾਰਡ ਦਿਖਾ ਕੇ ਬੁਕਿੰਗ ਕਰਵਾ ਸਕਦੇ ਹੋ ਅਤੇ ਆਪਣੇ ਪਰਿਵਾਰ ਨਾਲ ਜਾਂ ਸੰਗਤ ਨਾਲ ਤੁਸੀਂ ਇੱਥੇ ਰਹਿ ਸਕਦੇ ਹੋ ਆਰਾਮ ਨਾਲ। ਸੋ ਆਹ ਤੁਹਾਨੂੰ ਹੁਣ ਬਾਹਰੀ ਦ੍ਰਿਸ਼ ਜੋ ਦਿਖਾ ਰਹੇ ਹਾਂ, ਸਰਾਂ ਤੋਂ ਅਸੀਂ ਬਾਹਰ ਆ ਚੁੱਕੇ ਹਾਂ ਅਤੇ ਆਹ ਬਾਹਰਲਾ ਰਸਤਾ ਹੈ, ਆਹ ਲੰਗਰ ਹਾਲ ਦੀ ਬਿਲਡਿੰਗ ਹੈ ਅਤੇ ਸੰਗਤਾਂ ਇੱਥੇ ਜੋ ਨਿਰੰਤਰ ਆਉਂਦੀਆਂ ਰਹਿੰਦੀਆਂ ਹਨ। ਹੁਣ ਜੋ ਮਾਤਾ ਨੈਣਾ ਦੇਵੀ ਔਰ ਮਾਤਾ ਜਵਾਲਾ ਜੀ ਚਿੰਤਪੁਰਨੀ ਜੀ ਦੇ ਚਾਲੇ ਵੀ ਚੱਲਦੇ ਹਨ, ਉੱਥੋਂ ਵੀ ਸੰਗਤਾਂ ਜੋ ਆਉਂਦੀਆਂ ਹਨ, ਉਹ ਵੀ ਇੱਥੇ ਅਨੰਦਪੁਰ ਸਾਹਿਬ ਨਤਮਸਤਕ ਹੋ ਕੇ ਜਾਂਦੀਆਂ ਹਨ ਅਤੇ ਬੱਚਿਆਂ ਦੇ ਟੂਰ ਵੀ ਆਉਂਦੇ ਹਨ, ਕਾਲਜਾਂ ਦੇ ਟੂਰ ਵੀ ਆਉਂਦੇ ਹਨ ਅਤੇ ਹੋਰ ਵੀ ਬਹੁਤ ਬਾਹਰੋਂ ਸੰਗਤਾਂ ਇੱਥੇ ਜੋ ਦਰਸ਼ਨ ਕਰਨ ਪਹੁੰਚਦੀਆਂ ਹਨ।
ਸੋ ਆ ਬਾਹਰੀ ਗੇਟ ਦਾ ਦ੍ਰਿਸ਼ ਹੈ ਜੋ ਅਸੀਂ ਲੰਗਰ ਹਾਲ ਦੀ ਸਾਈਡ ਤੋਂ ਆਉਂਦੇ ਹਾਂ ਤੇ ਇੱਧਰ ਸੋ ਤੁਸੀਂ ਦੇਖ ਸਕਦੇ ਹੋ ਬਾਜ਼ਾਰ, ਦੁਕਾਨਾਂ ਲੱਗੀਆਂ ਹੋਈਆਂ ਹਨ, ਸੇਲਾਂ ਲੱਗੀਆਂ ਹੋਈਆਂ ਹਨ। ਬਹੁਤ ਖੂਬਸੂਰਤ ਬਾਜ਼ਾਰ ਇੱਥੇ 12 ਮਹੀਨੇ ਹੀ ਸਾਲ ਦੇ 365 ਦੇ ਦਿਨ ਸਾਰਾ ਇੱਥੇ ਬਾਜ਼ਾਰ ਇਸੇ ਤਰ੍ਹਾਂ ਹੀ ਤੁਹਾਨੂੰ ਲੱਗਿਆ ਮਿਲੇਗਾ। ਜਦ ਮਰਜ਼ੀ ਤੁਸੀਂ ਆ ਕੇ ਇੱਥੋਂ ਪ੍ਰਸ਼ਾਦ ਲਓ ਜਾਂ ਹੋਰ ਆਪਣੇ ਜੋ ਬੱਚਿਆਂ ਲਈ ਕੋਈ ਵਸਤੂਆਂ ਲੈਣਾ ਚਾਹੁੰਦੇ ਹੋ, ਉਹ ਲੈ ਸਕਦੇ ਹੋ। ਸੋ ਇਸੇ ਤਰ੍ਹਾਂ ਇੱਥੇ ਜੋ ਹਰ ਵਕਤ ਇਹ ਬਾਜ਼ਾਰ ਜੋ ਸਜੇ ਰਹਿੰਦੇ ਹਨ, ਇੱਥੋਂ ਲੋਕ ਆਪਣੇ ਜੋ ਖਰੀਦਦਾਰੀ ਕਰਦੇ ਹਨ, ਸ਼ਾਪਿੰਗ ਕਰਦੇ ਹਨ ਇੱਥੋਂ।